ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਵੈਸੇ ਕੋਈ ਵੀਡੀਓ ਨਹੀਂ ਬਣਾਈ ਦੀਵਾਲੀ ਦਾ ਕਰਕੇ, ਕਿਉਂਕਿ ਦੀਵਾਲੀ ਦੇ ਕੰਮਾਂ ਵਿੱਚ ਸਵੇਰ ਦੇ ਲੱਗੇ ਹੋਏ ਸੀਗੇ। ਕੁਛ ਖਾਣ ਨੂੰ ਬਣਾਏ, ਪਕੌੜੇ ਬਣਾਏ, ਕੁਛ ਮਠਿਆਈ ਬਣਾਈ ਇੱਕ ਅੱਧੀ, ਕਿਉਂਕਿ ਆਪਾਂ ਬਾਜ਼ਾਰ ਤੋਂ ਕੁਛ ਮੁੱਲ ਲਈ ਨਹੀਂ ਲੈ ਕੇ ਆਈਦਾ, ਘਰ ਹੀ ਬਣਾ ਲਈਦਾ। ਤੇ ਆਪ ਜੀ ਨੂੰ ਸਾਰਿਆਂ ਨੂੰ ਪਹਿਲਾਂ ਤਾਂ ਦੀਵਾਲੀ ਦੀਆਂ ਢੇਰ ਸਾਰੀਆਂ ਮੁਬਾਰਕਾਂ। ਪਰਮਾਤਮਾ ਆਪ ਸਭ ਨੂੰ ਤੰਦਰੁਸਤੀ, ਸਿਹਤ ਬਖਸ਼ੇ, ਹਰ ਇੱਕ ਦੀਵਾਲੀ ਤੁਹਾਡੇ ਲਈ ਖੁਸ਼ੀਆਂ ਭਰੀ ਆਵੇ। ਤੇ ਹੁਣ ਮੈਂ ਆਪਣਾ ਅੱਜ ਤੁਹਾਨੂੰ ਗਾਰਡਨ ਦਿਖਾ ਦਿੰਨੀ, ਬਾਹਰ ਵਾਲਾ ਬਾਗ ਦਿਖਾਉਣੀ ਆ, ਕਿਉਂਕਿ ਹੋਰ ਕੋਈ ਅੱਜ ਛੱਤ ਤੇ ਕੰਮ ਕੀਤਾ ਨਹੀਂ, ਸਿਰਫ ਮੈਂ ਪਾਣੀ ਪਾਉਣ ਹੀ ਗਈ ਸੀ ਅੱਜ। ਤੇ ਆਹ ਫਲ ਪਤਾ ਨਹੀਂ ਕਿਹੜੇ ਵੇਲੇ ਦਾ ਲੱਗਿਆ ਆ ਵਾ, ਕਿਉਂਕਿ ਮੀਂਹ ਬਹੁਤ ਪਏ, ਇਸ ਕਰਕੇ ਨਾ ਬੱਗੂ ਗੋਸ਼ੇ ਤੁਸੀਂ ਦੇਖ ਸਕਦੇ ਹੋ, ਇਹ ਬੇਮੌਸਮੇ ਲੱਗਿਆ ਆ। ਕਿੰਨੇ ਕਿੰਨੇ ਲੱਗੇ ਆ, ਇਸ ਤਰ੍ਹਾਂ ਗੁੱਛੇ ਹੀ ਲੱਗੇ ਹੋਏ ਆ, ਦਸ ਦਸ ਬਾਰਾਂ ਬਾਰਾਂ। ਆਹ ਦੇਖੋ ਤੁਸੀਂ ਕਿੰਨੇ ਲੱਗੇ ਆ, ਪਰ ਨਾ ਤਾਂ ਇਹਨਾਂ 'ਚ ਕੋਈ ਟੇਸਟ ਆ, ਨਾ ਕੋਈ ਕਲਰ ਆ, ਨਾ ਕੋਈ ਸਵਾਦ ਆ, ਕੁਛ ਵੀ ਨਹੀਂ ਹੈਗਾ। ਬੇਸਵਾਦੇ ਆ, ਮਤਲਬ ਕੁਛ ਨਹੀਂ ਹੈਗਾ, ਪੱਥਰ ਵਰਗੇ ਹੀ ਆ, ਕਿਉਂਕਿ ਲੱਗੇ ਹੀ ਬੇਮੌਸਮੇ ਆ, ਇਸ ਕਰਕੇ ਇਹਨਾਂ 'ਚ ਕੋਈ ਟੇਸਟ ਵਗੈਰਾ ਨਹੀਂ ਹੈਗਾ। ਤੇ ਇਹ ਮੈਂ ਤੋੜ ਕੇ ਸੁੱਟ ਦੇਣ ਲੱਗੀ ਸੀਗੀ, ਕਿਉਂਕਿ ਹੁਣ ਕੋਈ ਫਾਇਦਾ ਨਹੀਂ ਹੈਗਾ ਇਹਨਾਂ ਦਾ ਆਪਾਂ ਨੂੰ, ਤੇ ਬੂਟੇ ਨੂੰ ਹੀ ਕਮਜ਼ੋਰ ਕਰ ਰਹੇ ਆ ਇਹ। ਇਸ ਕਰਕੇ ਮੈਂ ਇਹਨਾਂ ਨੂੰ ਤੋੜ ਕੇ ਸਾਰਿਆਂ ਨੂੰ ਸੁੱਟ ਦੇਣਾ, ਤਾਂ ਕਿ ਆਉਂਦੇ ਮੌਸਮ ਦੇ ਵਿੱਚ ਆਪਾਂ ਨੂੰ ਇਹ ਵਧੀਆ ਫਲ ਦੇਵੇ। ਤੇ ਹੁਣ ਤੇ ਇਹਨਾਂ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਬੱਗੂ ਗੋਸ਼ੇ ਤਾਂ ਖਤਮ ਵੀ ਹੋ ਚੁੱਕੇ ਆ, ਤੇ ਇਹ ਲੱਗੇ ਹੀ ਹੋਣਾ। ਇਹ ਮੀਂਹ ਪੈਣ ਦਾ ਕਰਕੇ ਨਾ ਮੌਸਮ ਜਿਹੜਾ ਗੜਬੜ ਹੋ ਗਿਆ ਸਾਰਾ, ਤੇ ਬੂਟੇ ਨੂੰ ਗਲਤ ਫਹਿਮੀ ਹੋ ਗਈ ਵੀ ਸ਼ਾਇਦ ਠੰਡ ਲੰਘ ਕੇ ਤੇ ਗਰਮੀ ਆ ਗਈ ਆ। ਦੇਖੋ ਫਲਾਵਰ ਵੀ ਲੱਗਿਆ ਏ ਨਾ, ਇਹ ਸਾਰੇ ਮੈਂ ਹੁਣ ਤੋੜ ਦੇਣੇ ਆ, ਵੈਸੇ ਇਹਨਾਂ ਦਾ ਹੁਣ ਮੌਸਮ ਨਹੀਂ ਹੈਗਾ। ਤੇ ਆ ਮੇਰਾ ਮਨ ਕਰ ਰਿਹਾ ਵੀ ਰਹਿਣ ਦੇਵਾਂ ਹਜੇ, ਬਾਕੀ ਮੈਂ ਸਾਰੇ ਤੋੜ ਦੇਣੇ ਆ, ਇੱਕ ਆਹ ਵਾਲਾ ਛੱਡ ਦੇਣਾ। ਹੈ ਹੀ ਬਹੁਤ ਆ, ਉੱਧਰਲੀ ਸਾਈਡ ਵੀ ਲੱਗੇ ਹੋਏ ਆ, ਸਾਰੇ ਹੀ ਮੈਂ ਤੋੜ ਦੇਣੇ ਆ ਇਹ। ਤੇ ਜੇ ਤੁਹਾਨੂੰ ਕਿਸੇ ਨੂੰ ਪਤਾ ਆ ਤਾਂ ਮੈਨੂੰ ਕਮੈਂਟ ਕਰਿਓ। ਆ ਦੇਖੋ ਗਾਂਹ ਫੁੱਲ ਵੀ ਲੱਗੀ ਜਾ ਰਹੇ ਆ ਇਹਨੂੰ ਹਲੇ, ਇਹ ਨਹੀਂ ਵੀ ਆਹ ਹੀ ਆ, ਪਹਿਲੀ ਵਾਰੀ ਹੋਇਆ ਵਾ ਇੱਦਾਂ, ਅੱਗੇ ਨਹੀਂ ਕਦੀ ਹੋਇਆ। ਉਹ ਵਾਲੀ ਨਾਖ ਵਾ, ਨਾਖ ਨੂੰ ਨਹੀਂ ਕੁਛ ਵੀ ਲੱਗਾ, ਇਹ ਬੱਗੂ ਗੋਸ਼ਿਆਂ ਦਾ ਵਾ। ਆ ਵੀ ਨਾਖ ਆ, ਇਹਨੂੰ ਵੀ ਨਹੀਂ ਕੁਛ ਲੱਗਾ, ਸਿਰਫ ਇਹਨੂੰ ਹੀ ਇੱਦਾਂ ਹੋਇਆ ਵਾ, ਮਤਲਬ ਕਿ ਇਹਦਾ ਸਾਰਾ ਗੜਬੜ ਹੋ ਗਿਆ ਕਹਿ ਲਓ ਮੌਸਮ ਦੇ ਹਿਸਾਬ ਨਾਲ। ਇੱਧਰ ਆਪਣੇ ਨਿੰਬੂਆਂ ਦੇ ਬੂਟੇ ਆ, ਤਿੰਨ ਬੂਟੇ ਲੱਗੇ ਹੋਏ ਆ ਇੱਥੇ ਇਕੱਠੇ ਹੀ। ਆ ਦੇਸੀ ਨਿੰਬੂ ਤਾਂ ਇੱਕ ਹੀ ਰਹਿੰਦਾ ਹੁਣ, ਇਹਨੂੰ ਆਪਾਂ ਤੋੜ ਲੈਂਦੇ ਆ, ਇਹਦਾ ਪਾਣੀ ਬਣਾ ਲਾਂਗੇ ਤੇ ਬਾਕੀਆਂ ਦਾ ਆਪਾਂ ਅਚਾਰ ਪਾਤਾ ਸੀ। ਇਹ ਹੋ ਗਏ ਨਿੰਬੂ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੀ ਨਿੰਬੂ ਆ, ਨਿੰਬੂ ਹੀ ਆ। ਇਹ ਉਹ ਨਿੰਬੂ ਆ ਜਿਹੜਾ ਗਰਮੀ ਦੇ ਵਿੱਚ ਪੱਕਣਾ ਜਾ ਕੇ, ਹੁਣ ਇਹਨੂੰ ਲੱਗ ਰਹੇ ਆ ਨਿੰਬੂ। ਇਹ ਮੈਂ ਲਾਇਆ ਵੀ ਇਸੇ ਸਾਲ ਹੀ, ਇਹਨੂੰ ਮਹੀਨਾ ਕੀ ਹੋਇਆ ਹਜੇ ਲੱਗੇ ਨੂੰ। ਇੱਧਰ ਹੈਗਾ ਜੀ ਆਪਣਾ ਚਕੋਤਰੇ, ਚਕੋਤਰੇ ਮੈਨੂੰ ਲੱਗਦਾ ਵੀ ਸ਼ਾਇਦ ਤੋੜਨ ਯੋਗ ਹੋ ਚੁੱਕੇ ਹੁਣ। ਇੱਧਰ ਉਹੀ ਆਪਣੀਆਂ ਸਬਜ਼ੀਆਂ, ਕੱਲ੍ਹ ਨੂੰ ਆਪਾਂ ਸਾਗ ਬਣਾਵਾਂਗੇ ਤੇ ਨਾਲ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰਾਂਗੇ ਸਾਗ ਬਣਾਉਣ ਦੀ, ਤੇ ਨਾਲ ਆਪਣੀ ਆ ਜਿਹੜੀ ਚੁਲਾਈ ਭਾਜੀ ਹੁੰਦੀ ਆ ਇਹਦੀ ਵੀ ਆਪਾਂ ਮਿਕਸ ਕਰਕੇ ਫਿਰ ਸਾਗ ਬਣਾਵਾਂਗੇ। ਇੱਧਰ ਵੀ ਦੋ ਬੂਟੇ ਨਿੰਬੂਆਂ ਦੇ ਲੱਗੇ ਹੋਏ ਆ। ਇੱਧਰ ਕੁਛ ਆਪਣੇ ਗੰਨੇ ਲੱਗੇ ਹੋਏ ਆ। ਆਹ ਵਾਲੀ ਅਰਹਰ ਦੀ ਦਾਲ ਆ ਜਿਹੜੀ ਪੰਜ ਸਾਲ ਵਾਲਾ ਬੂਟਾ ਹੁੰਦਾ, ਇਹ ਮੈਂ ਵੱਢ ਦਿੱਤੇ ਸੀ ਸਾਰੇ, ਕਿਉਂਕਿ ਤੋਤੇ ਰਹਿਣ ਹੀ ਨਹੀਂ ਦਿੰਦੇ, ਸਾਰਾ ਫਲ ਜਦੋਂ ਤੋਤੇ ਲੈ ਜਾਂਦੇ ਆ। ਆਹ ਦੇਖੋ ਹੁਣ ਲੱਗਿਆ ਹੈ ਨਾ, ਹੁਣ ਮੈਂ ਇਹਨੂੰ ਐਰਕੀ ਢੱਕ ਦੂੰਗੀ ਨੈੱਟ ਦੇ ਨਾਲ, ਫਿਰ ਦੇਖਾਂਗੇ ਕਿ ਦਾਲ ਜਿਹੜੀ ਆ ਕਿੱਦਾਂ ਦੀ ਇਹ ਬਣਦੀ ਆ।
ਥਾਈ ਜਾਮੁਨ, ਫਿਰ ਨਿੰਬੂ ਦੀਆਂ ਤਿੰਨ ਚਾਰ ਵੈਰਾਈਟੀਆਂ। ਇਹ ਸਦਾ ਹੀ ਲੱਗਾ ਰਹਿੰਦਾ ਨਿੰਬੂ ਆਹ ਵਾਲਾ। ਇੱਕ ਤੁਸੀਂ ਦੇਖੋ, ਇਹਨੂੰ ਹੁਣ ਫਲਾਵਰ ਲੱਗ ਰਹੇ ਆ। ਇੱਕ ਆਹ ਵਾਲੇ ਨਿੰਬੂ ਲੱਗੇ ਹੋਏ ਆ, ਇੱਕ ਇਸ ਤੋਂ ਵੱਡੇ ਆ, ਇੱਕ ਆ ਇਸ ਤੋਂ ਵੀ ਛੋਟੇ ਆ, ਇੱਕ ਇਸ ਤੋਂ ਛੋਟੇ ਆ, ਇੱਕ ਹੁਣ ਪੱਕੇ ਵੀ ਹੋਏ ਆ। ਮੈਂ ਅਚਾਰ ਪਾ ਲਿਆ ਉਹਨਾਂ ਦਾ ਕੁਛ। ਆਹ ਦੇਖੋ, ਆਹ ਕਿੱਡੇ ਕਿੱਡੇ ਵੱਡੇ ਆ ਤੇ ਕੁਛ ਪੱਕੇ ਵੀ ਹੋਏ ਆ। ਇੱਥੇ ਚਾਰ ਬੂਟੇ ਲੱਗੇ ਹੋਏ ਇਕੱਠੇ ਹੀ, ਤੇ ਇਸ ਕਰਕੇ ਫਿਰ ਸਾਨੂੰ ਹਰ ਮੌਸਮ 'ਚ ਜਾਣੀ ਨਿੰਬੂ ਮਿਲਦੇ ਰਹਿੰਦੇ ਆ। ਆਹ ਵੀ ਬੂਟਾ ਮਤਲਬ ਸਦਾ ਬਹਾਰ ਹੀ ਆ, ਇਹਨੂੰ ਵੀ ਸਦਾ ਹੀ ਨਿੰਬੂ ਲੱਗੇ ਰਹਿੰਦੇ ਆ। ਦੇਖੋ ਤੁਸੀਂ, ਪੱਕ ਚੁੱਕੇ। ਇੱਧਰ ਫਿਰ ਛੋਟੇ ਛੋਟੇ, ਇਸ ਤੋਂ ਛੋਟੇ, ਤੇ ਫਲਾਵਰਿੰਗ ਨਹੀਂ ਇਹਨੂੰ ਨਹੀਂ ਆ ਰਹੀ। ਇੱਧਰ ਰੈੱਡ ਬਨਾਨਾ। ਇਹ ਤਾਂ ਹੈਗੇ ਜੀ ਐਪਲ ਦੇ ਬੂਟੇ। ਇਹ ਤਾਂ ਹੁਣ ਬਸ ਸੌਣ ਸੌਣ ਦੀਆਂ ਤਿਆਰੀਆਂ 'ਚ ਆ, ਪੱਤੇ ਝਾੜੀ ਜਾ ਰਹੇ ਆ ਆਪਣੇ, ਤੇ ਇਹਨਾਂ ਨੇ ਹੁਣ ਸੌਂ ਜਾਣਾ ਬਸ। ਹੁਣ ਸੌਣਗੇ ਪੰਜ ਛੇ ਮਹੀਨੇ, ਫਿਰ ਆਪਾਂ ਨੂੰ ਅੱਗੇ ਆਣ ਕੇ ਫਲ ਦੇਣਗੇ ਇਹ। ਇਹ ਬੇਰੀ ਹੈ, ਬੇਰੀ ਦਾ ਨਹੀਂ ਪਤਾ ਮੈਨੂੰ ਕਿਹੜੀ ਵੈਰਾਈਟੀ ਆ ਇਹ, ਕੁਛ ਵੀ ਨਹੀਂ ਪਤਾ ਇਹਦੇ ਬਾਰੇ। ਤੇ ਇਹਦੇ ਬੇਰ ਵੀ ਬਹੁਤ ਛੋਟੇ ਛੋਟੇ ਹੁੰਦੇ ਆ। ਇਹਦੀ ਵੈਸੇ ਮੈਂ ਇੱਕ ਟਾਹਣੀ ਛੱਡ ਦਿੱਤੀ ਆ, ਤੇ ਵੈਸੇ ਇਹਦੇ ਬੇਰ ਖਾਣ ਯੋਗ ਨਹੀਂ ਸੀ ਪਿਛਲੀ ਵਾਰੀ। ਇਹ ਮਿਸ ਇੰਡੀਆ, ਇਹਦਾ ਫਲ ਬਹੁਤ ਵਧੀਆ। ਆਹ ਵਾਲਾ ਮਿਸ ਇੰਡੀਆ ਜਿਹੜਾ ਛੋਟਾ ਛੋਟਾ ਬਣ ਗਿਆ। ਤੇਲਾ ਬਹੁਤ ਪੈ ਗਿਆ ਵਾ। ਹੁਣ ਸੋਚ ਰਹੀ ਹਾਂ ਵੀ ਕੀ ਕਰਾਂ ਇਹਨਾਂ ਨੂੰ, ਦਵਾਈ ਪਾਵਾਂ ਜਾਂ ਨਾ ਪਾਵਾਂ। ਜੇਕਰ ਦਵਾਈ ਪਾਉਂਦੇ ਆ ਤਾਂ ਫਿਰ ਔਰਗੈਨਿਕ ਨਹੀਂ ਰਹਿ ਜਾਂਦਾ, ਤੇ ਜੇ ਨਹੀਂ ਪਾਉਂਦੇ ਤੇ ਫਿਰ ਹੱਥ ਪੱਲੇ ਕੁਛ ਨਹੀਂ ਰਹਿਣਾ। ਆ ਦੇਖੋ ਤੁਸੀਂ ਨਾ, ਤੇਲਾ ਪੈ ਗਿਆ ਬਹੁਤ ਜ਼ਿਆਦਾ। ਦੇਖਦੇ ਆ, ਇੱਕ ਦੋ ਦਿਨ ਵੇਟ ਕਰਦੇ ਆ ਵੀ ਬੂਟਾ ਕਿੰਨਾ ਕੁ ਸਹਿਣ ਪਾਉਂਦਾ ਆ, ਕਿਉਂਕਿ ਆਪਾਂ ਕਿਹੜਾ ਇਹਨਾਂ ਨੂੰ ਸੇਲ ਕਰਨਾ, ਆਪਾਂ ਨੂੰ ਤਾਂ ਘਰ ਖਾਣ ਨੂੰ ਹੀ ਚਾਹੀਦੇ ਆ ਬਸ। ਜਿੰਨੇ ਆਪਣੇ ਜੋਗੇ ਬਚ ਜਾਣ ਤੇ ਆਪਾਂ ਨੂੰ ਬਹੁਤ ਆ ਉਨੇ। ਇਹ ਸਾਰੀਆਂ ਇੱਧਰ ਆਪਣੇ ਬੇਰੀਆਂ, ਲਗਭਗ ਚੌਦਾਂ ਪੰਦਰਾਂ ਬੇਰੀਆਂ ਹੋਣੀਆਂ ਕਰੀਬ ਕਰੀਬ। ਬਹੁਤ ਫੈਲ ਗਈਆਂ, ਉੱਤੋਂ ਤੱਕ ਫੈਲ ਗਈਆਂ। ਲੇਕਿਨ ਜਿੱਦਣ ਹਨੇਰੀ ਆ ਗਈ ਨਾ, ਤੇ ਇਹ ਉੱਦਣ ਅੱਧੀਆਂ ਰਹਿ ਜਾਣੀਆਂ, ਅੱਧੀਆਂ ਹੀ ਟੁੱਟ ਕੇ ਡਿੱਗ ਜਾਣੀਆਂ। ਮਤਲਬ ਇੰਨਾ ਇਹਨਾਂ ਦਾ ਭਾਰ ਹੋ ਚੁੱਕਾ ਆ, ਬਹੁਤ ਟੁੱਟ ਜਾਣੀਆਂ ਇਹ ਵਿੱਚੋਂ। ਇੱਧਰ ਆਪਣੇ ਹੈਗੇ ਜੀ ਡਰੈਗਨ ਫਰੂਟ, ਘਾਹ ਵੀ ਬਹੁਤ ਹੋ ਗਿਆ ਥੱਲੇ। ਇਹ ਹੈਗਾ ਜੀ ਇੱਕ ਕੋਈ ਮਾਲਟੇ ਦੀ ਵੈਰਾਈਟੀ ਆ, ਇੱਕੋ ਹੀ ਲੱਗਾ ਹੋਇਆ ਇਹਨੂੰ ਥੱਲੇ ਵਾਲੀ ਸਾਈਡ। ਇਹ ਵਾਲਾ ਹੈਗਾ ਜੀ ਅਮਰੂਦ, ਥਾਈ ਅਮਰੂਦ। ਇਹਨੂੰ ਵੀ ਹੁਣ ਅਮਰੂਦ ਜਿਹੜੇ ਲੱਗਣੇ ਸ਼ੁਰੂ ਹੋਏ ਹੁਣ, ਤੇ ਇਸ ਤਰ੍ਹਾਂ ਇਹਨੂੰ ਐਡੇ ਐਡੇ ਵੱਡੇ ਹੋ ਗਏ ਆ। ਜਿਹੜੇ ਮੇਰੇ ਛੱਤ ਤੇ ਅਮਰੂਦ ਆ, ਕਾਫੀ ਵੱਡੇ ਹੋ ਚੁੱਕੇ ਆ। ਮੈਂ ਤੁਹਾਨੂੰ ਦਿਖਾਊਂਗੀ ਕੱਲ੍ਹ ਦੀ ਵੀਡੀਓ ਦੇ ਵਿੱਚ, ਸਾਰਾ ਹੀ ਫਲ ਦਿਖਾਊਂਗੀ। ਇੱਥੋਂ ਨਾਲੋਂ ਛੱਤ ਤੇ ਜਿਹੜੇ ਫਲ ਨਾ ਜ਼ਿਆਦਾ ਲੱਗੇ ਹੋਏ ਕਿੰਨੂ ਦੇ, ਜ਼ਮੀਨ ਤੇ ਫਲ ਬਹੁਤ ਘੱਟ ਰਹਿ ਗਿਆ ਇਸ ਵਾਰ। ਇਹ ਹੈਗੇ ਸੰਤਰੇ, ਇਹ ਵੀ ਝੜ ਝੁੜ ਗਏ ਬਹੁਤ ਜ਼ਿਆਦਾ। ਇੱਧਰ ਆਪਣੇ ਗੰਨੇ ਲੱਗੇ ਹੋਏ ਆ, ਇੱਧਰ ਅਮਰੂਦ ਆ, ਇੱਧਰ ਕੁਛ ਸਬਜ਼ੀਆਂ ਲੱਗੀਆਂ ਹੋਈਆਂ ਆ। ਇਹ ਹੈਗੇ ਕੌਂਚ, ਕੌਂਚ ਬੀਜ ਜਿਹਨੂੰ ਕਹਿ ਦਿੰਦੇ ਹੁੰਦੇ, ਕੌਂਚ ਬੀਜ ਦਾ ਬੂਟਾ ਆ ਵਾਲਾ, ਬਹੁਤ ਫੈਲ ਗਿਆ ਹੁਣ ਤਾਂ ਇਹ। ਇਹ ਵੀ ਕੌਂਚ ਬੀਜ ਹੀ ਆ, ਇੱਕ ਰੈੱਡ ਵਾ, ਇੱਕ ਹੈਗਾ ਵਾ।
ਵਾਈਟ ਜਿਹੇ ਕਲਰ ਦਾ। ਇਹ ਕੁਛ ਕੱਦੂ ਦੀਆਂ ਵੇਲਾਂ ਵਾ, ਇੱਥੇ ਇੱਕ ਬੀਜ ਵੀ ਪੱਕਿਆ ਸੀਗਾ ਤੇ ਉਹ ਵੀ ਆਪਾਂ ਹੁਣ ਚੱਕ ਜਾਂਦੇ ਘਰ ਨੂੰ। ਮੁੜ ਕੇ ਜੇ ਰਾਹ ਦੇ ਵਿੱਚ ਕਿਸੇ ਦੇ ਹੱਥ ਲੱਗ ਗਿਆ ਤੇ ਕਿਸੇ ਨੇ ਚੱਕ ਜਾਣਾ, ਇਸ ਤੋਂ ਪਹਿਲਾਂ ਆਪਾਂ ਇਹਨੂੰ ਆਪ ਹੀ ਚੱਕ ਚੱਲੀਏ। ਆਹ ਦੇਖੋ ਤੁਸੀਂ, ਆਉਂਦੇ ਸਾਲ ਲਈ ਆਪਣਾ ਬੀਜ ਜਿਹੜਾ ਤਿਆਰ ਹੋ ਗਿਆ, ਦੇਸੀ ਬੀਜ ਆ ਇਹ। ਇਹਨੂੰ ਹੁਣ ਆਪਾਂ ਸੁਕਾਵਾਂਗੇ। ਹੁਣ ਮੈਂ ਤੁਹਾਨੂੰ ਅਮਰੂਦ ਦੇ ਬੂਟੇ ਦੋ ਕੁ ਦਿਖਾਉਣੀ ਆ ਤੇ ਫਿਰ ਆਪਾਂ ਵੀਡੀਓ ਦੀ ਕਰਦੇ ਆ ਸਮਾਪਤੀ। ਆਹ ਹੈਗਾ ਜੀ ਰੈੱਡ ਡਾਇਮੰਡ ਗਵਾਵਾ। ਇਹਨੂੰ ਵੀ ਫਲ ਲੱਗਾ ਤਾਂ ਕਾਫੀ ਸੀ, ਪਰ ਥੋੜਾ ਹੀ ਰਹਿ ਗਿਆ, ਤੇ ਜੇ ਇਸ ਵਾਰ ਵੀ ਨਾ ਲੱਗਾ ਤੇ ਫਿਰ ਮੈਂ ਇਹਦੀ ਕਟਾਈ ਕਰ ਦੇਣੀ ਬੂਟੇ ਦੀ, ਕਿਉਂਕਿ ਰੈੱਡ ਡਾਇਮੰਡ ਨਹੀਂ ਕਾਮਯਾਬ ਨਹੀਂ ਹੋਇਆ, ਸਾਡੇ ਤਾਂ ਨਹੀਂ ਸਹੀ ਲੱਗੇ ਇਹਨੂੰ ਫਲ, ਪੰਜਾਬ 'ਚ ਤਾਂ ਨਹੀਂ ਸਹੀ ਲੱਗਾ। ਬਸ ਆਹ ਸਾਲ ਦੇਖਣਾ ਮੈਂ, ਜੇ ਲੱਗ ਗਿਆ ਠੀਕ ਆ, ਨਹੀਂ ਤੇ ਫਿਰ ਮੈਂ ਇਹਨੂੰ ਕੱਟ ਦੇਣਾ ਆਉਂਦੇ ਸਾਲ। ਕਿੰਨੂ ਤਾਂ ਸਾਰਾ ਹੀ ਝੜ ਗਿਆ ਇਸ ਵਾਰ, ਬਹੁਤ ਘੱਟ ਕੋਈ ਹੋਊਗਾ, ਪੰਜ ਸੱਤ ਪੀਸ ਹੀ ਰਹਿ ਗਏ ਬਸ। ਤੇ ਹੁਣ ਚੱਲਦੇ ਆਪਾਂ ਉਧਰ ਨੂੰ, ਅਮਰੂਦ ਦਿਖਾਉਣੀ ਤੁਹਾਨੂੰ ਮੈਂ। ਹੁਣ ਆ ਗਈ ਜੀ ਮੈਂ ਡਰੈਗਨ ਦੇ ਫਰੂਟ ਵੱਲ ਗੇੜੇ ਲਾਉਂਦੀ ਲਾਉਂਦੀ, ਤੇ ਇੱਥੇ ਮੈਨੂੰ ਇੱਕ ਡਰੈਗਨ ਦਾ ਫਲ ਦਿਖ ਗਿਆ ਵਿੱਚ ਪੱਕਾ ਹੋਇਆ। ਲੋੜ ਤੋਂ ਨਾ ਜ਼ਿਆਦਾ ਪੱਕ ਗਿਆ ਇਹ, ਕਿਉਂਕਿ ਕਈ ਵਾਰੀ ਨਿਗਾਹ ਹੀ ਨਹੀਂ ਪੈਂਦਾ ਜਾਂ ਆਪਾਂ ਗੇੜਾ ਹੀ ਨਹੀਂ ਲਾਈਦਾ। ਇੱਕ ਤਾਂ ਇਹਨੂੰ ਕੰਡੇ ਇੰਨੇ ਜ਼ਿਆਦਾ ਆ ਨਾ, ਜਿੱਥੇ ਵੱਜ ਜਾਂਦਾ ਨਾ ਦੋ ਤਿੰਨ ਦਿਨ ਸਾੜ ਪਾਉਂਦੇ ਰਹਿੰਦੇ ਫਿਰ। ਬਹੁਤ ਜ਼ਿਆਦਾ ਪੱਕ ਗਿਆ। ਤਾਂ ਕਲਰ ਦੇਖੋ ਤੁਸੀਂ, ਇੰਨਾ ਜ਼ਿਆਦਾ ਰੰਗ ਡਾਰਕ, ਮਤਲਬ ਕੁਦਰਤ ਕਿੱਥੇ ਹੀ ਭਰਦੀ ਰਹਿੰਦੀ ਹੈ ਨਾ, ਸੋਚ ਵੀ ਨਹੀਂ ਸਕਦੇ ਆਪਾਂ ਵੀ ਇੱਕ ਗ੍ਰੀਨ ਰੰਗ ਦਾ ਬੂਟਾ ਆ, ਤੁਸੀਂ ਦੇਖੋ ਹਨਾ, ਤੇ ਉਹਦੇ ਵਿੱਚ ਕਲਰ ਕੀ ਕੁਦਰਤ ਦਾ, ਕੀ ਕੁਦਰਤ ਨੂੰ ਕਹਿ ਸਕਦੇ ਆਪਾਂ, ਮਤਲਬ ਲਫ਼ਜ਼ਾਂ 'ਚ ਮੇਰੇ ਕੋਲ ਲਫ਼ਜ਼ ਹੀ ਖਤਮ ਹੋ ਜਾਂਦੇ ਆ ਜਦੋਂ ਆਪਾਂ ਕੁਦਰਤ ਦੇ ਬਾਰੇ ਸੋਚਦੇ ਆ। ਮਤਲਬ ਮੇਰੇ ਕੋਲ ਤਾਂ ਲਫ਼ਜ਼ ਨਹੀਂ ਹੈਗੇ, ਜੇ ਤੁਹਾਡੇ ਕੋਲ ਹੋਇਆ ਕੋਈ ਕਮੈਂਟ ਕਰਕੇ ਮੈਨੂੰ ਦੱਸਿਓ ਵੀ ਕੀ ਕਹਿ ਸਕਦੇ ਆਪਾਂ ਇਹਦੇ ਬਾਰੇ, ਕਿੱਥੋਂ ਰੰਗ ਆਉਂਦੇ ਆ ਇੰਨੇ। ਤੇ ਹੁਣ ਆ ਗਏ ਜੀ ਮੈਂ ਅਮਰੇ ਦੇ ਬੂਟੇ ਵੱਲ। ਬਸ ਇੰਨੇ ਕੀ ਬੂਟੇ ਆਪਾਂ ਦਿਖਾਉਣੇ ਆ, ਕਿਉਂਕਿ ਬੂਟੇ ਬਹੁਤ ਜ਼ਿਆਦਾ ਆ ਤੇ ਜੇ ਮੈਂ ਸਾਰੇ ਦਿਖਾਉਂਗੀ ਤੇ ਮੈਨੂੰ ਲੱਗਦਾ ਇੱਕ ਘੰਟੇ ਦੀ ਵੀਡੀਓ ਹੋ ਜਾਣੀ ਆ। ਅਮਰਾ ਫਰੂਟ ਖਾਸ ਤੌਰ ਤੇ ਉਦੋਂ ਆਉਂਦਾ ਆ ਜਦੋਂ ਕੋਈ ਵੀ ਫਲ ਜਿਹੜਾ ਨਹੀਂ ਰਹਿ ਜਾਂਦਾ ਸਰਦੀਆਂ ਦੇ ਵਿੱਚ, ਤੇ ਉਦੋਂ ਨੂੰ ਇਹ ਪੱਕਦੇ ਆ ਤੇ ਉਦੋਂ ਇਹਨਾਂ ਦਾ ਅਚਾਰ ਪਾਇਆ ਜਾਂਦਾ। ਸੇਮ ਅੰਬ ਦੇ ਅਚਾਰ ਵਰਗਾ ਇਹਦਾ ਅਚਾਰ ਹੁੰਦਾ ਆ। ਜਦੋਂ ਆਪਾਂ ਇਹਦਾ ਅਚਾਰ ਪਾਵਾਂਗੇ ਤੇ ਤੁਹਾਡੇ ਨਾਲ ਵੀਡੀਓ ਜਿਹੜੀ ਸ਼ੇਅਰ ਕਰਾਂਗੇ। ਸਦਾ ਹੀ ਫਲ ਲੱਗਾ ਰਹਿੰਦਾ ਇਹਨੂੰ। ਆਹ ਜਿਹੜਾ ਗਰਮੀਆਂ 'ਚ ਪੱਕੂਗਾ, ਆਹ ਵਾਲਾ ਜਿਹੜਾ ਹੁਣ ਲੱਗ ਰਿਹਾ ਇਹ ਸਰਦੀਆਂ 'ਚ ਪੱਕ ਜਾਣਾ। ਤੇ ਲਗਭਗ ਦੋ ਸਾਲ ਦਾ ਬੂਟਾ ਹੋ ਚੁੱਕਾ ਆ ਇਹ, ਤੇ ਬਾਕੀ ਦੇ ਜਿਹੜੇ ਰਹਿ ਗਏ ਆ ਉਹ ਮੈਂ ਤੁਹਾਨੂੰ ਕੱਲ੍ਹ ਵੀਡੀਓ 'ਚ ਦਿਖਾਊਂਗੀ। ਕੱਲ੍ਹ ਆਪਾਂ ਵੀਡੀਓ ਇੱਕ ਆਮਲੇ ਦੇ ਬੂਟੇ ਤੇ ਪਾਵਾਂਗੇ। ਆਮਲੇ ਦੇ ਬੂਟੇ ਕੇਅਰ ਔਰਗੈਨਿਕ ਤੌਰ ਤੇ ਤੁਸੀਂ ਕਿਸ ਤਰ੍ਹਾਂ ਕਰ ਸਕਦੇ ਹੋ, ਕਿੱਦਾਂ ਬੂਟਾ ਲਗਾ ਸਕਦੇ ਹੋ ਘਰ ਵਿੱਚ ਤੇ ਗਮਲੇ ਵਿੱਚ ਵੀ ਤੁਸੀਂ ਕਿਸ ਤਰ੍ਹਾਂ ਲਗਾ ਸਕਦੇ ਹੋ, ਇਹਦੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਕੱਲ੍ਹ ਦੀ ਵੀਡੀਓ ਵਿੱਚ ਦਵਾਂਗੇ। ਨਾਲ ਦੀ ਨਾਲ ਆਪਾਂ ਜਿਹੜੇ ਪੰਜਾਹ ਸੱਠ ਕਿਲੋ ਜੇ ਤੁਹਾਡੇ ਕੋਲ ਆਮਲਾ ਹੁੰਦਾ ਤੇ ਉਹਨੂੰ ਸਾਲ ਵਾਸਤੇ ਤੁਸੀਂ ਸਟੋਰ ਕਿੱਦਾਂ ਕਰਨਾ, ਇਹਦੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਕੱਲ੍ਹ ਦੀ ਵੀਡੀਓ 'ਚ ਦਵਾਂਗੇ। ਕੱਲ੍ਹ ਦੀ ਵੀਡੀਓ ਜ਼ਰੂਰ ਦੇਖਿਓ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।